ਲੋਕ ਸਭਾ ਤੋਂ ਰਾਹੁਲ ਗਾਂਧੀ ਦੀ ਮੈਂਬਰਸ਼ਿਪ ਖਤਮ ਕੀਤੇ ਜਾਣ ਤੋਂ ਬਾਅਦ ਦੇਸ਼ ਭਰ ਦੇ ਵਿੱਚ ਕਾਂਗਰਸੀ ਸਮਰਥਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਲੁਧਿਆਣਾ ਦੇ ਵਿੱਚ ਹੁਣ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਅੱਜ ਲੁਧਿਆਣਾ ਦੇ ਵਿੱਚ ਕਾਂਗਰਸੀ ਆਗੂਆਂ ਦੇ ਵੱਲੋਂ ਰਾਹੁਲ ਗਾਂਧੀ ਦੀ ਮੈਂਬਰਸ਼ਿਪ ਖਤਮ ਕੀਤੇ ਜਾਣ ਨੂੰ ਲੈ ਕੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸੋਮਵਾਰ ਨੂੰ ਵੱਡੇ ਪੱਧਰ ਤੇ ਵਿਸ਼ਾਲ ਮਾਰਚ ਕੱਢੇ ਜਾਣ ਦੀ ਗੱਲ ਆਖੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਘੰਟਾ ਘਰ ਤੋਂ ਲੈ ਕੇ ਲੁਧਿਆਣਾ ਡਿਵੀਜ਼ਨ ਨੰਬਰ ਤਿੰਨ ਤੱਕ ਇਹ ਵਿਸ਼ਾਲ ਰੋਸ ਮਾਰਚ ਕੱਢਿਆ ਜਾਵੇਗਾ। ਇਸ ਸਬੰਧ ਦੇ ਵਿੱਚ ਲੁਧਿਆਣਾ ਬਲਾਕ ਪੂਰਬੀ ਦੇ ਪ੍ਰਧਾਨ ਹਰਜਿੰਦਰ ਸਿੰਘ ਰਹਿਮੀ ਨੇ ਦੱਸਿਆ ਕਿ ਸੋਮਵਾਰ ਵਾਲੇ ਦਿਨ ਸਮੁੱਚੀ ਕਾਂਗਰਸ ਲੀਡਰਸ਼ਿਪ ਦੇ ਵੱਲੋਂ ਲੁਧਿਆਣਾ ਦੇ ਵਿੱਚ ਅਰਥੀ ਫੂਕ ਸ਼ਾਂਤੀਪੂਰਵਕ ਰੋਸ ਮਾਰਚ ਕੱਢਿਆ ਜਾਵੇਗਾ।
ਤੋਂ ਅੱਜ ਅੱਜ ਦੀ ਜਿਹੜੀ ਹੈਗੀ ਹੈ ਇਹ ਮੀਟਿੰਗ ਇਸ ਕਰਕੇ ਕੀਤੀ ਗਈ ਆ, ਸਾਡੇ ਰਾਹੁਲ ਗਾਂਧੀ ਜੀ ਨਾਲ ਬੀਜੇਪੀ ਸਰਕਾਰ ਬਹੁਤ ਵੱਡਾ ਧੱਕਾ ਕਰ ਰਹੀ ਆ ਔਰ ਇਹ ਬਦਲੇ ਦੀ ਨੀਤੀ ਕਰ ਰਹੀ ਆ। ਜਿਹੜੀ ਰਾਜਨੀਤੀ ਹੁੰਦੀ ਨਾ, ਇਹ ਬਦਲਾਖੋਰੀ ਦੀ ਨੀਤੀ ਨਹੀਂ ਹੁੰਦੀ, ਇਹ ਪਿਆਰ ਦੀ ਨੀਤੀ ਹੁੰਦੀ ਆ। ਔਰ ਸਿਰਫ ਰਾਹੁਲ ਜੀ ਨੇ ਤਾਂ ਇਹੀ ਪੁੱਛਿਆ ਸੀਗਾ ਵੀ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਅਡਾਨੀਆਂ ਦੇ ਕੋਲ, ਇਹਦੀ ਇਨਕੁਆਇਰੀ ਕੀਤੀ ਜਾਵੇ, ਤੇ ਇੰਨੀ ਗੱਲ ਦੇ ਉੱਤੇ ਉਹਨਾਂ ਦੇ ਉੱਤੇ ਮਾਣਹਾਨੀ ਦਾ ਦਰਜਾ ਪਰਚਾ ਦਰਜ ਕੀਤਾ ਗਿਆ ਔਰ ਇੱਕ ਮਹੀਨੇ ਦੇ ਵਿੱਚ ਉਹਦਾ ਰਿਜ਼ਲਟ ਦਿੱਤਾ ਗਿਆ। ਔਰ ਅੱਜ ਤਾਈਂ ਕਦੇ ਇਹ ਨਹੀਂ ਹੋਇਆ ਵੀ ਜਿਹੜਾ ਕਿ ਮਾਣ ਹਰਜੀ ਹਾਨੀ ਦਾ ਪਰਚਾ ਇੱਕ ਮਹੀਨੇ 'ਚ ਉਹਦਾ ਰਿਜ਼ਲਟ ਦਿੱਤਾ ਜਾਵੇ ਔਰ ਦੋ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਗਈ ਔਰ ਉਹਨਾਂ ਦੀ ਐਮਪੀ ਦੀ ਜਿਹੜੀ ਮੈਂਬਰਸ਼ਿਪ ਸੀਗੀ ਉਹ ਖਤਮ ਕੀਤੀ ਗਈ ਹੈਗੀ ਆ।
ਮੋਨੂ ਮੋਨੂ।
ਇਸ ਗੱਲ ਦਾ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਵੱਡਾ ਰੋਸ ਹੈਗਾ ਔਰ ਬੜੇ ਦੁੱਖ ਦੀ ਗੱਲ ਹੈਗੀ ਆ ਵੀ ਜਿਹੜੀ ਵੀ ਇਹ ਬੀਜੇਪੀ ਸਰਕਾਰ ਹੈਗੀ ਆ, ਇਹ ਬਦਲੇ ਦੀ ਭਾਵਨਾ ਨਾਲ ਨੀ- ਰਾਜਨੀਤੀ ਕਰਦੀ ਆ। ਜਿਹੜੀ ਇਹ ਬਦਲੇ ਦੀ ਭਾਵਨਾ ਨਾਲ ਰਾਜਨੀਤੀ ਨਹੀਂ ਹੁੰਦੀ। ਰਾਜਨੀਤੀ ਦਾ ਸਿਰਫ ਅਸੀਂ ਦੇਸ਼ ਨੂੰ ਸੁਧਾਰਨਾ, ਸਾਡਾ ਦੇਸ਼ ਤਰੱਕੀ ਕਰੇ, ਸਾਡਾ ਦੇਸ਼ ਬੁਲੰਦੀਆਂ 'ਤੇ ਪਹੁੰਚੇ ਔਰ ਸਾਡੇ ਦੇਸ਼ ਦੇ ਵਿੱਚ ਜੋ ਨਸ਼ਾਖੋਰੀ ਉਹ ਖਤਮ ਹੋਵੇ ਔਰ ਗੁੰਡਾਗਰਦੀ ਸਾਡੇ ਦੇਸ਼ ਦੇ ਵਿੱਚੋਂ ਖਤਮ ਹੋਵੇ। ਪਰ ਇਹ ਜਿਹੜੀਆਂ ਮੌਜੂਦਾ ਸਰਕਾਰਾਂ, ਸੈਂਟਰ ਦੀ ਸਰਕਾਰ ਆ, ਇਸ ਵੱਲ ਬਿਲਕੁਲ ਨਹੀਂ ਧਿਆਨ ਦੇ ਰਹੀ। ਪਰ ਜੇ ਕਾਂਗਰਸੀਆ ਕੋਈ ਵੀ ਹਲਕੀ ਜਿਹੀ ਵੀ ਗੱਲ ਕਰ ਦਿੰਦਾ, ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਸੁੱਟ ਦਿੰਦੇ ਆ ਔਰ ਜਦੋਂ ਉਹਦਾ ਰਿਜ਼ਲਟ ਸਾਹਮਣੇ ਆਉਂਦਾ ਤੇ ਨਿਕਲਦਾ ਕੁਝ ਵੀ ਨਹੀਂ ਹੈਗਾ। ਇਹਨਾਂ ਨੇ ਮਗਰ ਪਹਿਲਾਂ ਵੀ ਪੁਲਿਸ ਲੱਗੀ ਰਹੀ, ਪਰ ਕੁਛ ਨਹੀਂ ਇਹਨਾਂ ਦੇ ਕੋਲੋਂ ਮਿਲਿਆ ਹੈਗਾ। ਕਿਉਂ? ਇਹ ਸੱਚੇ ਸੁੱਚੇ ਇਨਸਾਨ ਹੈਗੇ ਆ। ਹਿੰਦੁਸਤਾਨ 'ਚ ਰਹਿੰਦੇ ਹੋਏ ਵੀ ਇਹਨਾਂ ਨੇ ਆਪਣਾ ਘਰ ਨਹੀਂ ਹਿੰਦੁਸਤਾਨ ਦੇ ਵਿੱਚ ਬਣਾਇਆ, ਉਹ ਬੰਗਲੇ ਦੇ ਵਿੱਚ ਹੀ ਰਹਿ ਰਹੇ ਆ। ਇੰਨੀ ਬਦਲਾ ਇਹ ਇਸ ਤਰ੍ਹਾਂ ਦੀ ਇਹ ਰਾਜਨੀਤੀ ਕਰਦੇ ਆ, ਜਿਹੜਾ ਬੰਗਲਾ ਉਹ ਵੀ ਇਹ ਖਾਲੀ ਕਰਵਾ ਰਹੇ ਹੈਗੇ ਆ।
ਠੀਕ।
ਇਹ ਵੀ ਮੇਰੀ ਪ੍ਰੈਸ ਕਾਨਫਰੰਸ ਕਰ ਰਹੇ ਨੇ ਰਾਹੁਲ ਗਾਂਧੀ ਦੇ ਲੈ ਕੇ ਉਸ ਮੁੱਦੇ ਨੂੰ, ਅੱਜ ਕੀ ਮੈਟਰ ਕੀ ਹੈ ਮੇਨ ਜਿਹੜਾ ਅੱਜ ਦਾ ਏਜੰਡਾ?
ਅ, ਮੇਰਾ ਖਿਆਲ ਤੁਸੀਂ ਕੱਲ੍ਹ ਸਾਰੇ ਰਾਣਾ ਗੁਰਜੀਤ ਜੀ ਦੀ ਮੀਟਿੰਗ ਸਾਰੇ ਉਪਸਥਿਤ ਸੀਗੇ ਔਰ ਉਸ ਤੋਂ ਪਹਿਲਾਂ ਵੀ ਅ, ਰਾਜਾ ਵੜਿੰਗ ਜੀ, ਹਰੀਸ਼ ਚੌਧਰੀ ਜਿਹੜਾ ਐਡਰੈਸ ਕਰਕੇ ਗਏ ਨੇ ਪੂਰੇ ਪੰਜਾਬ ਦੀ ਲੀਡਰਸ਼ਿਪ ਨੂੰ। ਬੇਸਿਕਲੀ ਆਪਾਂ ਸਾਰੇ ਜਾਣਦੇ ਹਾਂ ਕਿ ਅ, ਰਾਹੁਲ ਜੀ ਨਾਲ ਅ, ਜੋ ਬੀਜੇਪੀ ਵੱਲੋਂ, ਮੋਦੀ ਜੀ ਵੱਲੋਂ ਕੀਤਾ ਜਾ ਰਿਹਾ, ਠੀਕ ਹੈ ਕਿ ਕਾਂਗਰਸ ਪਾਰਟੀ ਅ, ਸਭ ਤੋਂ ਪੁਰਾਣੀ ਪਾਰਟੀ ਹੈ ਔਰ ਇਹੋ ਜਿਹੇ ਧੱਕੇ ਜਦੋਂ ਅ, ਦੂਜੀਆਂ ਸਰਕਾਰਾਂ ਕਰਦੀਆਂ, ਸਾਡਾ ਵਰਕਰ ਤਕੜਾ, ਅਸੀਂ ਸਟਰੋਂਗ ਆ, ਅਸੀਂ ਉਹਨਾਂ ਨਾਲ ਲੜਾਂਗੇ। ਲੇਕਿਨ ਜਿਹੜਾ ਮੀਡੀਆ ਦੇ ਥਰੂ ਰਾਹੁਲ ਜੀ ਬਾਰੇ ਇਹਨਾਂ ਨੇ ਇਹੋ ਜਿਹਾ ਵਰਡ ਯੂਜ਼ ਕਰਦੇ ਸੀਗੇ ਕਿ ਰਾਹੁਲ ਜੀ ਨੂੰ ਕੰਪੈਰੀਟਿਵਲੀ ਪ੍ਰਾਈਮ ਮਿਨਿਸਟਰ ਦੀ ਪੋਸਟ 'ਤੇ ਉਹ ਕੈਪੇਬਲ ਨਹੀਂ ਬਣਾਉਂਦੇ ਸੀ। ਰਾਹੁਲ ਜੀ ਨੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਜਿਹੜਾ ਚਾਰ ਹਜ਼ਾਰ ਕਿਲੋਮੀਟਰ ਦੀ ਯਾਤਰਾ ਕੀਤੀ ਅਤੇ ਉਹਨਾਂ ਨੇ ਪ੍ਰੂਵ ਕਰਤਾ ਕਿ ਉਹਨਾਂ ਬਾਰੇ ਜੋ ਮਿੱਥ ਪ੍ਰਚਾਰ ਇਹ ਲੋਕ ਕਰ ਰਹੇ ਆ, ਉਹ ਅਤੇ ਉਹਦਾ ਜ਼ਮੀਨ ਆਸਮਾਨ ਦਾ ਫਰਕ। ਸੋ ਮੈਂਬਰਸ਼ਿਪ ਕੈਂਸਲ ਕਰਨਾ, ਖਾਰਜ ਕਰਨਾ, ਉਸ ਤੋਂ ਬਾਅਦ ਘਰ ਖਾਲੀ ਕਰਾਉਣਾ। ਤੁਸੀਂ ਦੇਖੋ ਵੀ ਜਿਸ ਜੁਰਮ ਦੀ ਉਹਨਾਂ ਨੂੰ ਸਜ਼ਾ ਦੇ ਰਹੀ ਹੈ, ਉਹਦਾ ਮਿਨੀਮਮ ਔਰ ਮੈਕਸੀਮਮ ਸਜ਼ਾ ਕੀ ਹੈ? Minimum I think two months ਹੈ ਔਰ ਮੈਕਸੀਮਮ ਟੂ ਇਅਰਸ ਹੈ ਔਰ ਪੂਰੀ ਦੋ ਸਾਲ ਦੀ ਸਜ਼ਾ। ਔਰ ਉਸ ਤੋਂ ਬਾਅਦ ਸਪੀਕਰ ਸਾਹਿਬ ਵੱਲੋਂ ਵਿਦਇਨ ਟਵੰਟੀ ਫੋਰ ਆਵਰ, ਚੌਵੀ ਘੰਟਿਆਂ 'ਚ ਉਹਨਾਂ ਨੂੰ ਉਹਨੇ ਸਦੱਸਤਾ ਖਾਰਜ ਕਰ ਦੇਣਾ, ਨੈਕਸਟ ਚੌਵੀ ਘੰਟਿਆਂ 'ਚ ਉਹਨਾਂ ਨੂੰ ਕਹਿਣਾ ਵੀ ਆਪਣਾ ਘਰ ਖਾਲੀ ਕਰ ਦਿਓ। ਇੰਨੀ ਸਪੀਡ ਨਾਲ ਲੱਗੇ ਹੈ। ਇਹਦੇ ਪਿੱਛੇ ਦੀ ਬੈਕਗਰਾਉਂਡ ਕੀ ਹੈ? ਸਿਰਫ ਇੱਕ ਰਾਹੁਲ ਜੀ ਜਿਹੜਾ ਪਾਰਲੀਮੈਂਟ ਦੇ ਵਿੱਚ ਅਡਾਨੀ ਦੇ ਬਾਰੇ ਵੀਹ ਹਜ਼ਾਰ ਕਰੋੜ ਦੀ ਜਿਹੜੀ ਕੁਐਸਚਨ ਪੁੱਟ ਕਰ ਰਹੇ ਸੀਗੇ, ਜਿਹੜਾ ਸਾਡੇ ਆਮ ਸਧਾਰਨ ਪਰਿਵਾਰਾਂ ਦੇ ਪੈਸੇ ਆ ਜਿਹੜੇ ਐਲ I C ਅਤੇ ਐਸ ਬੀ I ਦੇ ਵਿੱਚ ਜਮ੍ਹਾਂ ਨੇ, ਔਰ ਅਡਾਨੀ ਜਿਹੜਾ ਤੀਸਰੇ ਨੰਬਰ 'ਤੇ ਬੜੀ ਸਪੀਡ ਨਾਲ ਆਇਆ, ਅੱਜ ਤੱਕ ਖੈਰ ਉਹਦੇ ਸ਼ੇਅਰ ਵੀ ਗਿਰ ਗਏ ਅਤੇ ਉਹਦਾ ਰੈਂਕ ਵੀ ਨੀਚੇ ਆ ਗਿਆ, ਉਹ ਘੁਟਾਲੇ ਨੂੰ ਓਪਨ ਕਰ ਰਹੇ ਸੀਗੇ। ਸੋ ਉਹ ਬੁਖਲਾ ਗਏ ਅਤੇ ਉਹ ਬੁਖਲਾਹਟ 'ਚ ਉਹਨਾਂ ਨੇ ਇਹ ਸਟੈਪ ਚੱਕਿਆ। ਔਰ ਸਾਡੀ ਕਾਂਗਰਸ ਦੀ ਲੀਡਰਸ਼ਿਪ ਖੜਗੇ ਜੀ ਵੱਲੋਂ, ਸੋਨੀਆ ਜੀ ਵੱਲੋਂ, ਹਰੀਸ਼ ਚੌਧਰੀ ਜੀ ਵੱਲੋਂ, ਰਾਜਾ ਵੜਿੰਗ ਜੀ ਵੱਲੋਂ, ਇਹ ਸਾਰੇ ਕਾਂਗਰਸ ਕਾਰਿਆਕਰਤਿਆਂ ਨੂੰ ਹੁਕਮ ਹੋਇਆ ਕਿ ਬਲਾਕ ਲੈਵਲ 'ਤੇ, ਬੂਥ ਲੈਵਲ 'ਤੇ, ਵਾਰਡ ਲੈਵਲ 'ਤੇ ਅਸੀਂ ਤੁਹਾਡੇ ਥਰੂ, ਮੀਡੀਆ ਦੇ ਥਰੂ ਲੋਕਾਂ ਨੂੰ ਇਹ ਇਸ ਗੱਲ ਦੀ ਸੱਚਾਈ ਦੱਸੀਏ, ਤਾਂ ਕਿ ਜਿਹੜਾ ਤਿੰਨ ਤਰੀਕ ਅਸੀਂ ਰੋਸ ਮਾਰਚ ਕੱਢਣ ਜਾ ਰਹੇ ਹਾਂ ਫਰੋਮ ਘੰਟਾਘਰ ਚੌਂਕ ਟੂ ਤਿੰਨ ਡਿਵੀਜ਼ਨ ਚੌਂਕ, ਇਹਦੇ 'ਚ ਕਾਂਗਰਸ ਕਾਰਿਆਕਰਤਾ ਤਾਂ ਸ਼ਾਮਲ ਹੋਣਗੇ ਹੋਣਗੇ, ਉੱਦਾਂ ਜਿਹੜੀ ਆਮ ਪਬਲਿਕ ਆ ਉਹ ਵੀ ਸ਼ਾਮਲ ਹੋਵੇ, ਕਿਉਂਕਿ ਇਹ ਡੈਮੋਕ੍ਰੇਸੀ ਦਾ ਕਤਲ ਹੈ, ਇਹ ਸੰਵਿਧਾਨ ਦਾ ਕਤਲ ਹੈ। ਬੇਸਿਕਲੀ ਜਿਹੜਾ ਸਾਡਾ ਮਾਰਚ ਹੈ, ਸੰਵਿਧਾਨ ਬਚਾਓ ਮਾਰਚ ਹੈ।
ਤੇ ਪ੍ਰਧਾਨ ਜੀ, ਜਿੱਦਾਂ ਦੇਖਿਆ ਜਾਵੇ, ਜਿੱਦਾਂ ਪੈਦਲ ਰੈਲੀ ਕੱਢੀ ਸੀ, ਸਭ ਤੋਂ ਵੱਡੀ ਘਬਰਾਹਟ ਇਹੀ ਤੇ ਨਹੀਂ ਪੈ ਰਹੀ ਬੀਜੇਪੀ ਨੂੰ ਵੀ ਜੇ?
ਦੇਖੋ, ਇਹ ਤਾਂ ਕਲੈਰਿਟੀ ਹੋ ਗਈ ਕਿ ਯਾਤਰਾ ਦੇ ਜੋ ਪਿਆਰ, ਜੋ ਸਪੋਰਟ, ਜੋ ਸਮਰਥਨ ਮਿਲਿਆ, ਉਸ ਗੱਲ ਤੋਂ ਘਬਰਾ ਕੇ ਚੀਜ਼ਾਂ ਹੋ ਰਹੀਆਂ। ਬਟ ਇਹਦੇ ਨਾਲ ਇੱਕ ਹੋਰ ਚੀਜ਼ ਹੈ ਕਿ ਰਾਹੁਲ ਜੀ ਨੂੰ ਜਿਹੜਾ ਵਰਡ ਵਰਤਦੇ ਸੀ ਪੱਪੂ ਵਾਲਾ, ਉਹ ਸਾਰੇ ਹਿੰਦੁਸਤਾਨ 'ਚ ਘੁਮਾਉਣ ਵਾਸਤੇ ਅਡਾਨੀ ਵਰਗਿਆਂ ਨੇ ਕਿਸੇ ਨਾ ਕਿਸੇ ਤਰੀਕੇ ਫੰਡਿੰਗ ਕੀਤੀ ਜਾਂ ਉਹ ਚੀਜ਼ਾਂ ਨੂੰ ਕੰਟਰੋਲ ਕੀਤਾ ਥਰੂ ਮੀਡੀਆ। ਤੋਂ ਜਦੋਂ ਅਡਾਨੀ ਦੀ ਗੱਲ ਬਾਹਰ ਲੈ ਕੇ ਆ ਰਹੇ ਉਹਦੇ ਘੁਟਾਲਿਆਂ ਦੀ, ਅਤੇ ਅਡਾਨੀ ਵੀ ਤਾਂ ਮੋਦੀ ਜੀ ਨੂੰ ਕਹਿੰਦਾ ਹੀ ਹੋਏਗਾ ਕਿ ਤੁਹਾਡੇ ਕਰਕੇ ਮੈਂ ਪੈਸੇ ਖਰਚ ਕਰਦਾ ਅਤੇ ਹੁਣ ਇਹਨਾਂ ਨੂੰ ਬਾਹਰ ਕੱਢੋ, ਅਤੇ ਉਹਨਾਂ ਨੇ ਉਹ ਕੰਮ ਕਰਤਾ। ਲੇਕਿਨ ਕਾਂਗਰਸ ਦਾ ਇੱਕ ਇੱਕ ਕਾਰਿਆਕਰਤਾ ਚਟਾਨ ਦੀ ਵਾਂਗੂ ਰਾਹੁਲ ਜੀ ਦੇ ਪਿੱਠ ਪਿੱਛੇ ਖੜ੍ਹਾ ਔਰ ਅਸੀਂ ਪੂਰੀ ਡਟ ਕੇ ਲੜਾਈ ਲੜਾਂਗੇ ਔਰ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਚੋਣਾਂ ਉਹਦੇ ਵਿੱਚ ਸਾਡੇ ਸਾਰੇ ਹੀ ਵਰਕਰ ਸਾਥੀ ਮਿਲ ਕੇ ਚੋਣਾਂ ਵੀ ਜਿੱਤਾਂਗੇ। ਰਾਹੁਲ ਜੀ ਨੂੰ ਅਗਲਾ ਜਿਹੜਾ ਪ੍ਰਾਈਮ ਮਿਨਿਸਟਰ ਹੈ ਅਸੀਂ ਉਹ ਵੀ ਬਣਾਵਾਂਗੇ। ਔਰ ਮੈਂ ਸਪੈਸ਼ਲ thanks ਕਰਦਾ ਸਾਡੇ ਰਹਿਮੀ ਜੀ, ਜਿਹੜੇ ਸਾਡੇ ਬਲੋਕ ਦੇ ਪ੍ਰਧਾਨ ਨੇ, ਕਿਉਂਕਿ ਇਹ ਸਾਰੀ ਮੀਟਿੰਗ ਜਿਹੜੀ ਆ ਅਸੀਂ ਬਲੋਕ ਪ੍ਰਧਾਨ ਦੀ ਅਧਿਅਕਸ਼ਤਾ 'ਚ ਕਰ ਰਹੇ ਹਾਂ। ਮੈਂ ਵੀ ਇਹਨਾਂ ਦੀ ਲੀਡਰਸ਼ਿਪ 'ਚ ਪ੍ਰੈਸ ਕਾਨਫਰੰਸ ਕਰ ਰਿਹਾ। ਪਰ ਇਸ ਤੋਂ ਬਾਅਦ ਸਾਡੇ ਵਾਰਡ ਲੈਵਲ 'ਤੇ ਅਸੀਂ ਜਾਵਾਂਗੇ, ਸਾਡੇ ਕੌਂਸਲ ਸਾਹਿਬਾਨ ਆਪਣੇ ਆਪਣੇ ਵਾਰਡਾਂ 'ਚ, ਆਪਣੇ ਆਫਿਸ ਦੇ ਵਿੱਚ ਪ੍ਰੈਸ ਕਾਨਫਰੰਸ ਕਰਨਗੇ, then ਅਸੀਂ ਬੂਥ ਲੈਵਲ 'ਤੇ ਵੀ ਜਾਵਾਂਗੇ। ਸੋ ਸਾਡਾ ਮਕਸਦ ਸਿਰਫ ਇੱਕੋ ਹੀ ਹੈ ਕਿ ਅਸੀਂ ਜਨ ਜਨ ਤੱਕ ਇਹ ਜਿਹੜਾ ਤਾਨਾਸ਼ਾਹੀ ਹੈ ਕਰ ਰਿਹਾ ਮੋਦੀ ਜੀ, ਇਸ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣਾ।
ਪੰਜਾਬ 'ਚ ਹੀ ਹੋ ਰਹੀਆਂ ਨੇ ਜੀ, ਪੰਜਾਬ ਤੋਂ ਬਾਹਰ ਵੀ ਹੋ ਰਹੀਆਂ ਨੇ ਇਹ ਰੈਲੀਆਂ, ਰੋਸ ਮਾਰਚ ਜਿਹੜਾ ਆ?
ਪੂਰੇ ਹਿੰਦੁਸਤਾਨ ਦੇ ਵਿੱਚ ਬੂਥ ਲੈਵਲ ਤੱਕ ਇਹ ਰੋਸ਼ ਪ੍ਰਦਰਸ਼ਨ ਹੋਣਗੇ। ਦੇਖੋ, ਇਹ this is a peaceful march. ਇਹਦੇ 'ਚ ਕੋਈ ਅਸੀਂ ਕੋਈ ਇਹ ਨਹੀਂ ਹੈ ਵੀ ਕੋਈ ਬੱਸ ਤੋੜਤੀ ਜਾਂ ਕੋਈ ਸਰਕਾਰ ਦਾ ਕੋਈ ਨੁਕਸਾਨ ਕਰਤਾ, ਕੋਈ ਟ੍ਰੈਫਿਕ ਜਾਮ ਕਰਤਾ, nothing like that. It's a peaceful march. ਔਰ ਇਹਦੇ 'ਚ ਦੋ ਚੀਜ਼ਾਂ ਅਸੀਂ ਕਰ ਰਹੇ ਹਾਂ। ਫਸਟ, ਸਾਡਾ ਕਾਰਿਆਕਰਤਾ ਲਾਮਬੰਦ ਹੋਏਗਾ ਇਸ ਜਿਹੜਾ ਤਾਨਾਸ਼ਾਹੀ ਇਹਦੇ ਖਿਲਾਫ। ਦੂਸਰਾ, ਜਿਹੜੀ ਆਮ ਪਬਲਿਕ ਹੈ, ਕਿਉਂਕਿ ਡੈਮੋਕ੍ਰੇਸੀ 'ਚ ਜੋ ਸਾਡੇ ਕੋਲ ਹੈ ਪਬਲਿਕ ਦਾ ਦਿੱਤਾ ਹੋਇਆ, ਅਸੀਂ ਪਬਲਿਕ ਨੂੰ ਵੀ ਇਹਦੇ ਨਾਲ ਜੋੜਾਂਗੇ ਤਾਂ ਕਿ ਮੋਦੀ ਜੀ ਦਾ ਜਿਹੜਾ ਸੱਚ ਹੈ ਉਹ ਸਾਹਮਣੇ ਆ ਸਕੇ।
ਸਰ, ਦੇਖਿਆ ਜਾਵੇ ਪੰਜਾਬ ਦੇ ਵਿੱਚ।
ਦੇਖੋ, ਅੱਜ ਜਿਵੇਂ ਬਾਹਰ ਸਵੇਰੇ ਧੁੱਪ ਸੀ, ਹੁਣ ਬੱਦਲ ਛਾ ਗਏ। ਕਈ ਵਾਰੀ ਕੁਛ ਲੋਕ ਇਹ ਸੋਚਦੇ ਆ ਕਿ ਕਾਂਗਰਸ ਦੇ ਲੀਡਰਾਂ ਨੂੰ ਕ੍ਰਸ਼ ਕਰਕੇ, ਅੰਦਰ ਕਰਕੇ ਉਹ ਕਾਂਗਰਸ ਜਮਾਤ ਖਤਮ ਕਰ ਲੈਣਗੇ, ਲੇਕਿਨ ਇਹ ਹੁੰਦਾ ਨਹੀਂ। ਅਗਰ ਹਨੇਰਾ ਤੇ ਚਾਨਣ ਵੀ ਹੋਏਗਾ, ਰਾਤ ਤੇ ਦਿਨ ਵੀ ਹੋਏਗਾ। ਸਿੱਧੂ ਜੀ ਅੱਜ ਆ ਆ ਰਹੇ ਹੈ, ਅਸੀਂ welcome ਕਰਦੇ ਹਾਂ ਔਰ ਕਾਂਗਰਸ ਪਾਰਟੀ ਉਹਨਾਂ ਦੇ ਆਉਣ ਨਾਲ ਮਜ਼ਬੂਤ ਹੋਏਗੀ। ਅਸੀਂ ਸਟਰੋਂਗਲੀ ਯੂਨਾਈਟਿਡ ਹੋ ਕੇ, ਚਾਹੇ ਲੋਕਲ ਸਾਡੀ ਪੰਜਾਬ ਦੀ ਸਰਕਾਰ ਹੈ ਇਹਦੇ ਖਿਲਾਫ, ਚਾਹੇ ਸੈਂਟਰ ਗੌਰਮੈਂਟ ਦੇ ਖਿਲਾਫ, ਅਸੀਂ ਲੜਾਈ ਲੜ ਸਕਾਂਗੇ। ਔਰ ਇਹ ਗੱਲ ਜ਼ਰੂਰ ਹੈ, ਜਦੋਂ ਲੀਡਰਸ਼ਿਪ ਆਉਂਦੀ ਹੈ ਮੈਦਾਨ ਦੇ ਵਿੱਚ ਤੇ ਕਿਤੇ ਨਾ ਕਿਤੇ ਵਰਕਰਾਂ ਦਾ ਮੋਰਾਲ ਬੂਸਟ ਹੁੰਦਾ ਹੈ, ਜੋਸ਼ ਆਉਂਦਾ ਔਰ ਅਸੀਂ ਅੱਛੇ ਤਰੀਕੇ ਨਾਲ ਇਹ ਲੜਾਈ ਲੜ ਸਕਾਂਗੇ। ਮੈਂ thanks ਕਰਦਾ ਸਾਡੇ ਕੌਂਸਲਰ ਗੌਰਵ ਭੱਟੀ ਜੀ, ਦੀਪਕ ਉੱਪਲ ਜੀ, ਕੁਲਦੀਪ ਜੰਡਾ ਜੀ, ਸਰਬਜੀਤ ਜੀ, ਮਲਹੋਤਰਾ ਜੀ, ਮੋਨੂ ਜੀ, ਸਾਡੇ ਸਾਰੇ ਵਾਰਡ ਪ੍ਰਧਾਨ ਬੈਠੇ ਨੇ, ਕਪਿਲ ਜੀ, ਰਾਜੂ ਜੀ, ਸਾਡੇ ਸਾਰੇ ਵਰਕਰ ਸਾਥੀ ਬਣੇ, ਸਭ ਦਾ ਧੰਨਵਾਦ ਕਰਦਾ ਔਰ ਅਗੇਨ ਅਪੀਲ ਕਰਦਾ ਸਾਰਿਆਂ ਨੂੰ ਤੁਹਾਡੇ ਥਰੂ ਕਿ ਜਿਹੜਾ ਸਾਡਾ ਤਿੰਨ ਤਰੀਕ ਦਾ ਰੋਸ ਮਾਰਚ ਹੈ ਫਰੋਮ ਘੰਟਾਘਰ ਚੌਂਕ ਟੂ ਤਿੰਨ ਨੰਬਰ ਡਿਵੀਜ਼ਨ ਚੌਂਕ, ਇਹ ਅਸੀਂ ਗਿਆਰਾਂ ਵਜੇ ਇਹ ਗਿਆਰਾਂ ਵਜੇ ਸਟਾਰਟ ਕਰਾਂਗੇ।
ਕਿੰਨੇ ਤੋਂ ਕਿੰਨੇ ਵਜੇ ਦਾ ਜੀ?
ਅਰਾਊਂਡ ਦੋ ਘੰਟੇ 'ਚ ਅਸੀਂ ਇਹਦਾ ਸਮਾਪਨ ਕਰਾਂਗੇ। ਬੜੀ ਸ਼ਾਂਤੀ ਦੇ ਨਾਲ ਅਸੀਂ ਰੋਸ ਮਾਰਚ ਕੱਢਾਂਗੇ। ਸਾਡਾ ਮਕਸਦ ਲੋਕਾਂ ਤੱਕ ਇਸ ਧੱਕੇ ਨੂੰ ਪਹੁੰਚਾਉਣਾ ਤਾਂ ਕਿ ਜਿਹੜੀ ਮੌਜੂਦਾ ਸੈਂਟਰ ਦੀ ਗੌਰਮੈਂਟ ਹੈ, ਉਹ ਕਿੰਨੀ ਕੁ ਚੰਗੀ ਹੈ, ਅਸੀਂ ਲੋਕਾਂ ਤੱਕ ਪਹੁੰਚਾ ਸਕੀਏ।
Live Tej channel ਦੇ ਲਈ ਲੁਧਿਆਣਾ ਤੋਂ ਅਜੇ ਪਾਬਾ ਦੀ ਵਿਸ਼ੇਸ਼ ਰਿਪੋਰਟ।